ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਕੀ ਹਾਲ ਚਾਲ? ਅੱਜ ਛੋਟੀ ਜਿਹੀ ਇੱਕ ਵੀਡੀਓ ਬਣਾਉਣੀ ਆ, ਵੈਸੇ ਕੋਈ ਖਾਸ ਕਿਸੇ ਕੰਮ ਚੱਲੇ ਨਹੀਂ ਆ, ਸਿਰਫ ਗੱਡੀ ਵਾਪਸ ਕਰਨ ਚੱਲੇ ਆ। ਤੇ ਪਿਛਲੇ ਪੰਜ ਛੇ ਦਿਨਾਂ ਤੋਂ ਤੁਹਾਨੂੰ ਪਤਾ ਹੀ ਆ ਕੋਈ ਵੀਡੀਓ ਵੀਡੀਓ ਨਹੀਂ ਅਪਲੋਡ ਕੀਤੀ ਕਿਉਂਕਿ ਤਬੀਅਤ ਥੋੜ੍ਹੀ ਜਿਹੀ ਮੇਰੀ ਜ਼ਿਆਦਾ ਖਰਾਬ ਹੋ ਗਈ। ਅੱਜ ਹੁਣ ਥੋੜ੍ਹਾ ਜਿਹਾ ਸੈੱਟ ਹੋਇਆ ਤੇ ਮੈਂ ਕਿਹਾ ਪਹਿਲਾਂ ਗੱਡੀ ਵਾਲਾ ਕੰਮ ਨਿਬੇੜ ਕੇ ਆਈਏ। ਇੱਕ ਤਾਂ ਵੈਸੇ ਵੀ ਗੱਡੀ ਚਲਾਉਣ ਦੇ ਵਿੱਚ ਇੱਥੇ ਪ੍ਰੋਬਲਮ ਬੜੀ ਆ, ਦੂਜਾ ਜੇ ਤਬੀਅਤ ਪੂਰੀ ਸਹੀ ਨਹੀਂ ਆ, ਤੇ ਤੀਜੀ ਗੱਲ ਫਿਰ ਮਜ਼ਾ ਨਹੀਂ ਆਉਂਦਾ ਆਪ ਗੱਡੀ ਚਲਾ ਕੇ ਨਾ।
ਹੂੰ
ਮੈਂ ਇੱਥੇ ਹਿਸਾਬ ਲਾਇਆ, ਥੋੜ੍ਹੀ ਬਹੁਤੀ ਚਲਾਈ ਆ ਜਿੰਨੀ ਵੀ, ਧਿਆਨ ਜ਼ਿਆਦਾ ਰੋਡ ਤੇ ਰੱਖਣਾ ਪੈਂਦਾ, ਐਕਸਪਲੋਰ ਨਹੀਂ ਕੀਤੀਆਂ ਜਾਂਦੀਆਂ ਇੱਧਰ ਉੱਧਰ ਚੀਜ਼ਾਂ, ਤੇ ਅਮਨ ਨੂੰ ਫੋਨ ਫੜਨਾ ਪੈਂਦਾ ਜੀ ਪੀ ਐਸ ਵਾਲਾ, ਮੈਂ ਗੱਡੀ ਚਲਾਉਣਾ, ਤੇ ਫਿਰ ਮਜ਼ਾ ਕੀ ਘੁੰਮਣ ਦਾ।
ਹੂੰ
ਤਾਂ ਕਰਕੇ ਅਸੀਂ ਸੋਚਿਆ ਵੀ ਅੱਜ ਗੱਡੀ ਪਹਿਲਾਂ ਵਾਪਸ ਕਰ ਆਈਏ।
ਹਾਂ,
ਵੈਸੇ ਵੀ ਵਿਹਲੀ ਖਲੋਤੀ ਦਾ ਰੈਂਟ ਪੈਣ ਡਿਆ, ਛੇ ਸੱਤਾਂ ਦਿਨਾਂ ਤੋਂ ਅਸੀਂ ਗਏ ਹੀ ਨਹੀਂ ਕਿਤੇ।
ਖਲੋਤੀ, ਹਾਂ। ਉਸ ਉਸ ਦਿਨ ਦੀ ਜਿਸ ਦਿਨ ਅਸੀਂ ਹੋਟਲ 'ਚ ਆ ਗਏ, ਉਸ ਤੋਂ ਬਾਅਦ ਗੱਡੀ ਖੜੀ ਆ, ਗਏ ਨਹੀਂ ਕਿਤੇ ਵੀ।
ਹਾਂ, ਰੈਸਲ ਖੇਮਾ ਤੋਂ ਆਣ ਕੇ ਬਸ ਇੱਥੇ ਖੜੀ ਆ ਤੇ ਅੱਜ ਇਹਨੂੰ ਸਟਾਰਟ ਕੀਤਾ, ਉਦੋਂ ਦੀ ਸਟਾਰਟ ਵੀ ਨਹੀਂ ਕੀਤੀ, ਤੇ ਕਾਹਤੋਂ ਐਵੇਂ ਪੈਸੇ ਭਰਨੇ ਆ, ਤਾਂ ਕਰਕੇ ਅਸੀਂ ਸੋਚਿਆ ਵੀ ਅੱਜ ਵਾਪਸ ਕਰ ਆਈਏ, ਨਾਲੇ ਛੋਟੀ ਜਿਹੀ ਵੀਡੀਓ ਬਣਾ ਲਈਏ, ਤੁਹਾਨੂੰ ਦੱਸ ਦਈਏ।
ਹੂੰ, ਸਹੀ ਗੱਲ।
ਵੈਸੇ ਤੁਹਾਨੂੰ ਫਰਕ ਤਾਂ ਹੈ ਨਹੀਂ ਵੀ ਵੀਡੀਓ ਪਾਈ ਕਿ ਨਹੀਂ ਪਾਈ, ਪਰ ਫੇਰ ਵੀ ਕੁਛ ਜਿਹੜੇ ਭੈਣ ਭਰਾਵਾਂ ਦੇ ਫੋਨ ਆਏ ਸੀ ਤੇ ਤਾਂ ਹੀ ਸੋਚਿਆ ਵੀ ਹਾਂ ਤਾਂ ਹੀ ਸੋਚਿਆ ਵੀ ਚੱਲ ਛੋਟੀ ਜਿਹੀ ਇੱਕ ਵੀਡੀਓ ਵੀ ਬਣ ਜਾਊਗੀ, ਨਾਲੇ ਤੁਹਾਨੂੰ ਦੱਸ ਵੀ ਦਿੰਦੇ ਆ ਵੀ ਕੀ ਕਾਰਨ ਹੈ ਕਿਉਂ ਨਹੀਂ ਵੀਡੀਓ ਆਈ।
ਹਾਂ, ਫੋਨ ਮੈਸੇਜ ਜਿਨ੍ਹਾਂ ਦੇ ਆਉਂਦੇ ਆ। ਹਾਂ, ਠੀਕ ਆ,
ਤੇ ਚੱਲੀਏ ਹੁਣ।
ਚਲੀਏ ਹੁਣ, ਚੱਲਦੇ ਆਂ, ਫਿਰ ਮਿਲਦੇ ਆਂ ਕਿਤੇ ਨਵੀਂ ਲੋਕੇਸ਼ਨ ਤੇ,
ਹੈਲੋ।
ਹਾਂ,
ਫਿਰ ਵਿਖਾਉਣੇ ਤੁਹਾਨੂੰ।
ਨਵੀਂ ਵੀਡੀਓ ਦੇ ਅੰਦਰ।
ਵੀਡੀਓ ਤੇ ਇਹੀ ਰਹਿਣੀ ਆ।
ਵੀਡੀਓ ਤੇ ਇਹੀ ਰਹਿਣੀ ਹੈ। ਫਾਈਨਲੀ ਪਹੁੰਚ ਗਏ ਆ ਆ ਕੀ ਇਹਨੂੰ ਆਂਦੇ ਆ ਜਿੱਥੋਂ ਗੱਡੀ ਲਈ ਸੀ। ਗੱਡੀ ਦੀ ਚੈਕਿੰਗ ਕਰ ਰਹੇ ਆ ਕਿ ਵਿੱਚ ਕੁਛ ਹੈ ਤਾਂ ਨਹੀਂ। ਐ ਨਹੀਂ ਥੱਲੇ ਏਡੇ ਕਿਤੇ ਨੋਟ ਆ ਵੀ ਜਿਹੜੇ ਮੈਟਾਂ ਥੱਲੇ ਵੜ ਗਏ।
ਕੋਈ ਪਤਾ ਹੁੰਦਾ।
ਚਲੋ ਚਲੋ ਅਰਨਮ ਸਿੰਘ ਜੀ ਬਾਹਰ।
ਚਲੋ ਜੀ।
ਪਾਪਾ, ਤੇਰਾ ਵੀ ਮੰਮਾ ਨੂੰ ਸ਼ਾਰਟ ਬਣਾਉਣ ਨੂੰ ਕਹਿੰਦਾ ਸੀ।
ਉਹ ਸ਼ਾਰਟ ਬਹੁਤ ਹੁਣ ਬਣਾਇਆ ਹੀ ਨਹੀਂ ਤੇ ਉਹ ਇਹਨਾਂ ਨੇ ਡਰ ਹੀ ਬੜਾ ਪਾਇਆ, ਸ਼ਾਰਟ ਕਾਨੂੰਨਾਂ ਦਾ ਇੰਨਾ ਡਰ ਹੈ, ਸ਼ਾਰਟ ਬਣਾਉਣ ਦੀ ਟਾਈਮ ਹੀ ਨਹੀਂ ਲੱਗਾ।
ਬਣਾਓ।
ਕੋਈ ਨਹੀਂ, ਉਦਾਂ ਗਾ ਕੇ ਬਣਾ ਦਾਂਗੇ, ਸਿੱਧੂ ਮੂਸੇ ਵਾਲੇ ਦੇ ਗਾਣੇ ਤੇ ਬਣਾਉਣਾ ਸ਼ਾਰਟ ਬਣਾਵਾਂਗੇ ਇੰਪਰੋਵਾਈਜ਼ ਕਰਕੇ, ਜੋ ਸਿੱਧੂ ਅਸਲ 'ਚ ਉਹਦਾ ਸਟਾਈਲ ਆ, ਪਾਵਾਂਗੇ ਪਾਵਾਂਗੇ।
ਹਾਂ।
ਚਲੋ ਪਹਿਲਾਂ ਗੱਡੀ ਮੋੜ ਆਈਏ, ਮਤਲਬ ਲਾਤੀ ਆ, ਕਾਗਜ਼ੀ ਕਾਰਵਾਈ ਕਰ ਆਈਏ, ਐਡਵਾਂਸ ਐਡਵਾਂਸ ਜਿਹੜਾ ਦਿੱਤਾ ਉਹ ਲੈ ਆਈਏ, ਫਿਰ ਵਾਪਸੀ ਦਾ ਵੇਹਨੇ ਕਿੱਦਾਂ ਜਾਣਾ ਹੋਟਲ। ਆ ਗਏ ਗੱਡੀ ਛੱਡ ਕੇ ਵਾਪਸ ਟੈਕਸੀ ਦੇ ਵਿੱਚ। ਹੁਣ ਤੁਹਾਨੂੰ ਵਿਖਾਉਂਦੇ ਆ ਮਾਹੌਲ ਚਾਲ, ਚੈੱਕ ਕਰੋ ਬਿਲਡਿੰਗਾਂ।
ਮਜ਼ਾ ਵੀ ਬੜਾ ਹੈ।
ਮੇਰੇ ਖਿਆਲ ਨਾਲ ਜਿਹੜੀ ਮੇਰੇ ਖਿਆਲ ਨਾਲ ਜਿਹੜੀ ਮੈਂ ਬਿਲਡਿੰਗ ਵੇਖੀ ਨਾ ਲਾਸ ਬੈਂਕ, ਉਹ ਸੱਚੀ ਉਹ ਸੱਚੀ ਉਹਦੇ ਵਾਂਗੂ ਹੀ ਕੰਦਾ।
ਜੀ ਟੀ ਏ ਫਾਈਵ ਵਾਲੀਆਂ ਨਹੀਂ ਹੁੰਦੀਆਂ ਇੱਧਰ। ਕਿਹੜੇ ਲੋਸਟ ਬੈਂਕ?
ਅੱਧੀ ਟੈਨਸ਼ਨ ਮੁੱਕ ਗਈ।
ਹਾਂ, ਹੁਣ ਰਿਲੈਕਸ ਜਿਹਾ ਮਹਿਸੂਸ ਕਰਨ ਆ।
ਕਿਹੜਾ ਬੈਂਕ ਸੀ ਉਹ?
ਅੱਗੇ ਤਾਂ ਮੈਂ ਆਸੇ-ਪਾਸੇ ਵੇਂਹਦਾ ਹੀ ਨਹੀਂ ਗੱਡੀ ਚਲਾਉਣ ਲੱਗਿਆ।
ਜਿਹੜੀ ਲਾਸ ਬੈਂਕ
ਜੇ ਕਿਤੇ ਇੱਥੇ ਗਰਮੀ ਨਾ ਨਾ ਹੁੰਦੀ, ਫੇਰ ਬੜਾ ਘੈਂਟ ਦੇਸ਼ ਸੀ।
ਤੇ ਆਕਸੀਜਨ।
ਹਾਂ, ਆਕਸੀਜਨ ਵੀ ਘੱਟ ਆ। ਬ੍ਰਿਜ ਕ੍ਰਾਸ ਕਰ ਲਿਆ।
ਬੁਰਜ ਖਲੀਫਾ ਵੇਖੋ,
ਕਿੱਥੇ ਬੁਰਜ ਖਲੀਫਾ?
ਉਹਨੇ ਵੇਖਿਆ ਸੀ।
ਇੱਧਰ ਹੋਰ ਵੀ ਬੜੀਆਂ ਬਿਲਡਿੰਗਾਂ ਆ। ਵੇ ਕਿੱਡੀ ਘੈਂਟ ਬਿਲਡਿੰਗ ਆ।
ਉਹਦੇ ਉਹਦੇ ਬੁਰਜ Khalifa ਹੋ ਰਿਹਾ ਹੋ ਰਿਹਾ।
Slight right onto the D seventy-nine West ramp, then merge onto Khalid bin Al Walid Road.
ਹਾਂ, ਆ ਜੇ ਬੁਰਜ ਖਲੀਫਾ। ਵੈਸੇ ਦੇਸ਼ ਤੇ ਬਹੁਤ ਸੋਹਣਾ ਹਨਾ,
ਹੂੰ।
ਪਰ ਦਸਾਂ ਕੁ ਦਿਨਾਂ ਬਾਅਦ ਪੰਜਾਬ ਦੀ ਯਾਦ ਆਉਂਦੀ ਹੁੰਦੀ ਹੈ। ਜੀ ਉੱਥੇ ਹੀ ਲੱਗਦਾ।
ਪੰਜਾਬ ਤੇ ਪੰਜਾਬ ਹੀ ਆ ਨਾ।
ਉਦਾਂ ਸੋਹਣਾ ਆ ਦੇਸ਼, ਘੈਂਟ ਆ।
In two hundred meters,
ਆ ਗਏ ਜੀ ਹੋਟਲ ਵਾਪਸ। ਬਹੁਤ ਵੀਕਨੈਸ ਫੀਲ ਹੋਣ ਲੱਗ ਪਈ ਫੇਰ, ਤਾਂ ਕਰਕੇ ਅਸੀਂ ਕਿਤੇ ਹੋਰ ਗਏ ਨਹੀਂ, ਸਿੱਧੇ ਹੋਟਲ 'ਚ ਵਾਪਸ ਆ ਗਏ ਆ।
ਵੀਡੀਓ ਬਣਾਉਣ ਵਾਸਤੇ ਪਿੱਛੇ ਆਏ ਸੀ।
ਬਾਹਰ ਹਾਂ, ਬਾਹਰ ਰੋਟੀ ਖਾਣ ਦੀ ਵੀ ਹਿੰਮਤ ਨਹੀਂ ਬਚੀ, ਤਾਂ ਕਰਕੇ ਪੈਕ ਕਰਾ ਲਿਆ ਰਾਸ਼ਨ ਪਾਣੀ।
ਹਾਂ, ਆਰਾਮ ਨਾਲ ਬਹਿ ਕੇ ਖਾਓ।
ਹੁਣ ਰੂਮ 'ਚ ਬਹਿ ਕੇ ਖਾਂਦੇ ਆ। ਪਤਾ ਨਹੀਂ ਕੀ ਚੱਕਰ ਆ, ਸਾਰਾ ਕੁਝ ਸੈੱਟ ਹੁੰਦਾ, ਇੱਕਦਮ ਸਾਹ ਹੀ ਚੜ ਜਾਂਦਾ ਇੰਨਾ ਕੁ ਜ਼ਿਆਦਾ, ਵੀਕਨੈਸ ਜਿਹੀ ਫੀਲ ਹੋਣ ਲੱਗ ਪੈਂਦੀ। ਚਲੋ
ਵੇਟ ਬੇਟਾ, ਵੇਟ।
ਬਸ ਹੁਣ ਲਿਫਟ 'ਚ ਚੱਲਦੇ ਹਾਂ, ਚੱਲਦੇ ਹਾਂ ਰੂਮ 'ਚ ਤੇ ਫਿਰ ਖਾਣਾ ਪਾਣੀ ਖਾਂਦੇ ਹਾਂ। ਹਾਂਜੀ,
ਹਾਂਜੀ, ਫਿਰ ਮਿਲਦੇ ਆ ਤੁਹਾਨੂੰ ਸ਼ਾਮਾਂ ਨੂੰ।
ਖਾਣਾ ਪਾਣੀ ਖਾਣਾ ਪਾਣੀ ਖਾਂਦੇ ਹਾਂ, ਫਿਰ ਸ਼ਾਮ ਨੂੰ ਵੇਖਦੇ ਹਾਂ ਕਿਤੇ ਨਿਕਲਿਆ ਜਾਂਦਾ ਕਿ ਨਹੀਂ
ਹਾਂ
ਤੇ ਵੀਡੀਓ ਬਣਾਈ ਜਾਂਦੀ ਕਿ ਨਹੀਂ।
ਹਾਂ, ਬਿਲਕੁਲ।
ਲਾਈਕ ਲੂਈਕ ਕਰ ਦਿਆ ਕਰੋ ਤੇ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਸਲਾਮ।
ਸਤਿ ਸ਼੍ਰੀ ਅਕਾਲ ਜੀ। ਬਾਏ।
Bye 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 bye.